ਮੈਂ ਗੱਲ ਕਰਨ ਲੱਗਿਆ ਜਿਹੜੀ ਜ਼ਹਿਰੀਲੀ ਸ਼ਰਾਬ ਦੇ ਨਾਲ ਬਹੁਤ ਲੋਕਾਂ ਦੇ ਘਰੇ ਸੋਗ ਪਿਆ। ਪਰ ਮੈਂ ਇੱਕ ਗੱਲ ਇਹ ਵੀ ਕਹਿਣ ਲੱਗਿਆ ਕਿ ਜਿਹੜੇ ਭਾਈ ਸ਼ਰਾਬ ਪੀ ਕੇ ਦੁਨੀਆ ਛੱਡ ਕੇ ਗਏ ਆ, ਤੇ ਸਰਕਾਰ ਦਾ ਬਿਆਨ ਇਹ ਆ ਕਿ ਅਸੀਂ 10-10 ਲੱਖ ਰੁਪਈਆ ਉਹਨਾਂ ਨੂੰ ਦੇਵਾਂਗੇ, ਤਾਂ ਫੇਰ ਇੱਥੇ ਕਿਵੇਂ ਆਪਾਂ ਕਹਿੰਦੇ ਆ ਨਸ਼ਾ ਕਿਵੇਂ ਘਟ ਜੂਗਾ? ਜਿਹੜੇ ਬੰਦੇ ਗੰਦ ਵੇਚੀ ਜਾਂਦੇ ਆ, ਉਹ ਗੰਦ ਕਿਵੇਂ ਬੰਦ ਕਰ ਦੇਣਗੇ? ਜਾਂ ਜਿਹੜੇ ਬੰਦੇ ਜਿਵੇਂ ਕਹਿੰਦੇ ਨਾ ਝੋਨੇ ਵਾਲੇ ਭੱਜੇ ਤੇ ਪਰਾਲੀ ਵਾਲੇ ਫਸੇ, ਮੈਨੂੰ ਤਾਂ ਇੰਜ ਲੱਗਦਾ ਜਿਵੇਂ ਜ਼ਹਿਰੀਲੀ ਸ਼ਰਾਬ ਪੰਜਾਬ ਦੇ ਲੋਕਾਂ ਨੇ ਇਕੱਠੇ ਹੋ ਕੇ ਉਹਨਾਂ ਨੂੰ ਪਿਆਈ ਹੁੰਦੀ ਆ। ਮੈਨੂੰ ਇੰਜ ਜਾਪਦਾ ਜਿਵੇਂ ਜ਼ਹਿਰੀਲੀ ਸ਼ਰਾਬ ਭਗਵੰਤ ਮਾਨ ਦੀ ਸਰਕਾਰ ਨੇ ਪਿਆਈ ਹੁੰਦੀ ਆ। ਇਹਦਾ ਕਾਰਨ ਕੀ ਆ ਕਿ ਜਿਹੜਾ 10-10 ਲੱਖ ਰੁਪਈਆ ਦੇ ਰਹੇ ਆ, ਉਹ ਕਿੱਥੇ ਸ਼ਹੀਦ ਹੋ ਕੇ ਆਏ ਆ? ਪਹਿਲਾਂ ਮੈਨੂੰ ਇਹ ਦੱਸੋ। ਬਹੁਤ ਸਾਰੇ ਲੋਕ ਮੈਨੂੰ ਗਾਲਾਂ ਕੱਢਣਗੇ, ਮੈਨੂੰ ਇਸ ਚੀਜ਼ ਦੀ ਕੋਈ ਉਹ ਨਹੀਂ, ਗੁੱਸਾ ਨਹੀਂ ਮੈਨੂੰ, ਪਰ ਮੈਂ ਤਾਂ ਭਗਵੰਤ ਮਾਨ ਜੀ ਤੁਹਾਨੂੰ ਪੁੱਛਦਾ, ਜਿਹੜੀ ਜ਼ਹਿਰੀਲੀ ਸ਼ਰਾਬ ਦੇ ਨਾਲ ਉਹਨਾਂ ਦੀ ਮੌਤ ਹੋਈ ਆ, ਉਹਨਾਂ ਦੇ ਪਰਿਵਾਰ ਦੇ ਕੋਲੋਂ ਜੀ ਉਹਨਾਂ ਦੇ ਜਾਂਦੇ ਰਹੇ, ਕਮਾਉਂਦੇ ਧਮਾਉਂਦੇ ਹੋਣਗੇ ਉਹ, ਪਰ ਜਿਹੜਾ ਹਰਜਾਨਾ, ਜਿਹੜਾ 10-10 ਲੱਖ ਰੁਪਈਆ ਤੁਸੀਂ ਕਹਿ ਰਹੇ ਆ, ਉਹ ਤੁਸੀਂ ਦੇਣ ਦੀ ਬਜਾਏ ਤੁਸੀਂ ਉਹਨਾਂ ਜ਼ਹਿਰੀਲੀ ਸ਼ਰਾਬ ਦੇ ਮਾਲਕਾਂ ਤੋਂ ਦਵਾਉਂਦੇ, ਤਾਂ ਕਿ ਉਹਨਾਂ ਨੂੰ ਪਤਾ ਲੱਗਦਾ ਵੀ ਆਹ ਹੋਇਆ ਕੀ ਆ, ਆਹ ਬਣਿਆ ਕੀ ਆ। ਇਹੀ ਜ਼ਹਿਰੀਲੀ ਸ਼ਰਾਬ ਦਾ ਰੌਲਾ ਜਿਹੜਾ 2020-21 ਦੇ ਵਿੱਚ ਪਿਆ ਸੀ, ਉਸ ਟਾਈਮ ਤੇ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ, ਤਾਂ ਮੈਂ ਉਦੋਂ ਵੀ ਇਹੀ ਗੱਲ ਕਹੀ ਸੀ ਕਿ ਇਹ ਕੋਈ ਸ਼ਹੀਦ ਨਹੀਂ ਹੋਏ ਜਿਹੜਾ ਤੁਸੀਂ 10-10 ਲੱਖ ਰੁਪਈਆ ਕਹਿ ਰਹੇ ਆ, ਪਰ ਮੈਂ ਤੁਹਾਨੂੰ ਇਹ ਤਾਂ ਕਹਿ ਰਿਹਾ ਵੀ ਉਹਨਾਂ ਨੂੰ 20-20 ਲੱਖ ਰੁਪਈਆ ਦਿਓ, ਉਹਨਾਂ ਨੂੰ 30-30 ਲੱਖ ਰੁਪਈਆ ਦਿਓ। ਤੁਹਾਡੀ ਸਰਕਾਰ ਆ, ਤੁਸੀਂ ਸਰਕਾਰ ਦੇ ਕੋਲੋਂ ਦਿਓ, ਨਾ ਕਿ ਖਜ਼ਾਨੇ ਦੇ ਵਿੱਚੋਂ। ਸਾਡਾ ਕਸੂਰ ਦੱਸ ਦਿਓ, ਤੁਸੀਂ 10-10 ਲੱਖ ਨਹੀਂ, ਉਹਨਾਂ ਨੂੰ 10-10 ਕਰੋੜ ਦਿਓ, ਪਰ ਦਿਓਗੇ ਤਾਂ ਖਜ਼ਾਨੇ ਦੇ ਵਿੱਚੋਂ। ਤੁਸੀਂ ਮੰਤਰੀ ਆਪਦੀ ਤਨਖਾਹ ਕੱਟ ਕੇ ਉਹਨਾਂ ਨੂੰ ਪੈਸੇ ਦਿੰਦੇ, ਤੁਹਾਨੂੰ ਪਤਾ ਲੱਗਦਾ। ਇਹਦੇ ਵਿੱਚ ਆਮ ਲੋਕਾਂ ਦਾ ਕੀ ਦੋਸ਼ ਆ? ਇਹਦੇ ਵਿੱਚ ਦੋਸ਼ ਆ ਤਿੰਨ ਬੰਦਿਆਂ ਦਾ। ਤੁਹਾਡੇ ਪ੍ਰਸ਼ਾਸਨ ਦਾ ਦੋਸ਼ ਆ, ਉਹ ਜ਼ਹਿਰੀਲੀ ਸ਼ਰਾਬ ਵੇਚਣ ਵਾਲਿਆਂ ਦਾ ਦੋਸ਼ ਆ, ਤੇ ਤੀਜਾ ਕਸੂਰ ਤੁਹਾਡਾ। ਤੁਸੀਂ ਆਪਦੇ ਕੋਲੋਂ ਹਰਜਾਨਾ ਭਰੋ, ਇਹ ਤਾਂ ਪੰਜਾਬ ਦੇ ਲੋਕ ਹਰਜਾਨਾ ਭਰ ਰਹੇ ਆ। ਇਹਦੀ ਮਹਿੰਗਾਈ ਸਾਡੇ ਸਿਰ ਆਉਣੀ ਆ, ਇਹ ਮਹਿੰਗਾਈ ਵਧਣੀ ਆ। ਜੇ ਪੰਜਾਬ ਦੇ ਲੋਕ ਮੇਰੀ ਇਹ ਗੱਲ ਨਾਲ ਸਹਿਮਤ ਨਹੀਂ ਗੇ ਤਾਂ ਭਾਈ ਜੋ ਮਰਜ਼ੀ ਕਹਿ ਲਓ, ਪਰ ਮੇਰੀ ਗੱਲ ਇਹ ਸੁਣ ਲਓ, ਇਹ ਕਿੱਥੇ ਲਿਖਿਆ ਕਿ ਕਰੇ ਕੋਈ ਤੇ ਭਰੇ ਕੋਈ? ਨਸ਼ਾ ਕਿਸੇ ਨੇ ਵੇਚਿਆ, ਉਹ ਤਾਂ ਆਪਦੇ ਆਪਦੇ ਘਰੇ ਬਹਿ ਗਿਆ, ਤੇ ਖਜ਼ਾਨੇ ਦੇ ਵਿੱਚੋਂ 10-10 ਲੱਖ ਰੁਪਈਆ ਸਾਨੂੰ ਠੁੱਕਣਾ, ਉਹ ਸਾਡਾ ਕਸੂਰ ਕੀ ਆ?
ਸ਼ਰਾਬ, ਜ਼ਹਿਰੀਲੀ ਸ਼ਰਾਬ ਦੇ ਨਾਲ ਜਿਹੜੀ ਮੌਤ ਹੋਈ ਆ, ਸਾਨੂੰ ਇਹ ਨਹੀਂ ਪਤਾ, ਜ਼ਹਿਰੀਲੀ ਜ਼ਹਿਰੀਲੀ ਕਹੀ ਜਾਂਦੇ ਆ, ਪਤਾ ਨਹੀਂ ਕਿਸੇ ਫੈਕਟਰੀ ਦੀ ਦਾਰੂ ਆ ਕਿ ਕਿਸੇ ਦੇ ਡਰੰਮਾਂ ਵਾਲੀ ਦਾਰੂ ਆ, ਸਾਨੂੰ ਹਲੇ ਤੱਕ ਇਹ ਹੀ ਨਹੀਂ ਪਤਾ ਲੱਗਿਆ। ਜੇਕਰ ਉਹ ਫੈਕਟਰੀਆਂ ਵਾਲਿਆਂ ਦੀ ਦਾਰੂ ਆ ਤਾਂ ਉਹਨਾਂ ਦੇ ਪਰਿਵਾਰ ਨੂੰ 50-50 ਲੱਖ ਰੁਪਈਆ ਦੇਣਾ ਚਾਹੀਦਾ, ਪਰ ਦੇਣ ਫੈਕਟਰੀਆਂ ਵਾਲੇ। ਜੇਕਰ ਉਹ ਚਿੱਟੀ ਦਾਰੂ ਵਾਲੇ ਆ, ਉਹਨਾਂ ਦੇ ਘਰ ਵੇਖੇ ਜਾਣ, ਉਹਨਾਂ ਦੇ ਹਾਲਾਤ ਵੇਖੇ ਜਾਣ, ਫਿਰ ਉਹਨਾਂ ਨੂੰ ਹਰਜਾਨਾ ਭਰਿਆ ਜਾਵੇ ਤੇ ਸਰਕਾਰ ਫਿਰ ਮਦਦ ਕਰੇ। ਪਰ ਸਰਕਾਰ ਉਹਨਾਂ ਨੂੰ ਛੱਡ ਰਹੀ ਆ ਤੇ ਕੱਲ੍ਹ ਨੂੰ ਹੋਰ ਵੀ ਜ਼ਹਿਰੀਲੀ ਸ਼ਰਾਬ ਤਾਂ ਸਾਰੇ ਪੰਜਾਬ 'ਚ ਚੱਲ ਰਹੀ ਆ। ਨਸ਼ਾ ਤਾਂ ਨਸ਼ਾ ਜਨਾਬ, ਆ ਜਿਹੜੀ ਠੇਕਿਆਂ ਤੇ ਪਈ, ਇਹ ਵੀ ਜ਼ਹਿਰੀਲੀ ਆ, ਇਹਨੂੰ ਵੀ ਬੰਦ ਕਰੋ। ਕੀ ਗੱਲ ਆ, ਤੁਸੀਂ ਦੱਸੋ ਕਿਵੇਂ ਬੰਦ ਕਰੋਗੇ? ਹੁਣ ਇੱਥੇ ਬਹੁਤ ਸੱਜਣ ਆ ਜਿਹੜੇ ਆਥਣੇ ਕਹਿੰਦੇ 8 ਵਜੇ ਬਹਿ ਜਾਂਦੇ ਆ ਭਗਵੰਤ ਮਾਨ ਜੀ, ਉਹਨਾਂ ਦਾ ਕੱਲ੍ਹ ਨੂੰ ਲੀਵਰ ਡੈੱਡ ਹੋ ਜੇ, ਉਹਨਾਂ ਦਾ ਕੱਲ੍ਹ ਨੂੰ ਲੀਵਰ ਡੈੱਡ ਹੋ ਜੇ, ਰੱਬ ਨਾ ਕਰੇ, ਤਾਂ ਕੱਲ੍ਹ ਨੂੰ ਫਿਰ ਇਹ ਕਹਿਣਗੇ ਵੀ ਚਲੋ ਭਾਈ ਆ ਇੱਥੋਂ ਦਿਓ 20 ਕਰੋੜ ਰੁਪਈਆ ਪਰਿਵਾਰ ਨੂੰ। ਸਮਝੋ, ਦਾਰੂ ਨਾ ਪੀਵੇ ਕੋਈ। ਮੈਨੂੰ ਬਹੁਤ ਉਸ ਪਰਿਵਾਰ ਦੇ ਨਾਲ ਹਮਦਰਦੀ ਆ, ਪਰ ਇਹ ਭਰਾਵੋ 10-10 ਲੱਖ ਰੁਪਈਆ ਦੇ ਕੇ ਮਸਲਾ ਠੰਡਾ ਕਰਦੇ ਆ। ਜਿਵੇਂ 2020-21 ਦੇ ਵਿੱਚ ਇਹ ਮਾਮਲਾ ਆਇਆ ਸੀ ਤੇ ਅੱਜ ਇਹ ਮਾਮਲਾ ਕਿਉਂ ਆਇਆ? ਦੂਜੀ ਗੱਲ, ਮਜੀਠੀਆ ਕੋਈ ਮੇਰੇ ਚਾਚੇ ਦਾ ਪੁੱਤ ਨਹੀਂ ਗਾ ਤੇ ਨਾ ਹੀ ਮੈਂ ਮਜੀਠੀਏ ਨੂੰ ਜਾਣਦਾ, ਪਰ ਮਜੀਠੀਏ ਦਾ ਤੂੰ ਨਾਂ ਲੈ ਰਿਹਾ, ਆਖੇ ਉਹੀ ਨਾ ਜਿਹੜਾ ਨਸ਼ਾ ਤਸਕਰੀ 'ਚ ਜ਼ਮਾਨਤ ਤੇ ਆਇਆ। ਜਿਹੜਾ ਤਾਂ ਚੰਗਾ ਕੰਮ ਹੋ ਰਿਹਾ, ਚਾਹੇ ਦੂਜਿਆਂ ਦੇ ਹਲਕਿਆਂ 'ਚ ਹੋ ਰਿਹਾ, ਉਹ ਤੁਸੀਂ ਕਹਿ ਰਹੇ ਆ ਸਰਕਾਰ ਕਰ ਰਹੀ ਆ। ਤੁਹਾਨੂੰ ਇਹ ਰੌਲਾ ਪਤਾ ਲੱਗ ਗਿਆ, ਤੁਹਾਡੇ ਕਈ ਐਮਐਲਏਆਂ ਦੇ ਰੌਲੇ ਬੜੇ ਤਗੜੇ ਤਗੜੇ ਪਏ ਆ, ਤੁਹਾਨੂੰ ਉਹ ਰੌਲਿਆਂ ਦੇ ਪਤਾ ਨਹੀਂ ਲੱਗੇ ਕਿੱਡੇ ਤਗੜੇ ਰੌਲੇ ਪਏ ਆ। ਸੱਟੇ ਦੇ ਤੁਹਾਡੇ ਐਮਐਲਏਆਂ ਦੇ ਰੌਲੇ ਪੈ ਗਏ, ਚਿੱਟੇ ਦੇ ਤੁਹਾਡੇ ਐਮਐਲਏਆਂ ਦੇ ਰੌਲੇ ਪੈ ਗਏ। ਤੋ ਉਹ ਹਲਕਿਆਂ ਦੇ ਲੋਕ ਤੁਹਾਡੇ ਐਮਐਲਏਆਂ ਦਾ ਨਾਮ ਤੱਕ ਲੈ ਤਾ ਉਹਨਾਂ ਨੇ, ਪਰ ਉਹਨਾਂ ਤੇ ਕਿਹੜੀਆਂ ਕਾਰਵਾਈਆਂ ਕਰਤੀਆਂ? ਮੈਂ ਤਾਂ ਭਾਈ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਕਿ ਵੇਖੋ, ਸਰਕਾਰ ਦੇ ਖਜ਼ਾਨੇ ਦੇ ਵਿੱਚ ਜਿਹੜਾ ਪੈਸਾ, ਉਹ ਕਿਸੇ ਵੀ ਮੰਤਰੀ ਦੇ ਬਾਪ ਦੀ ਕਮਾਈ ਨਹੀਂ ਗੀ, ਔਰ ਜਿਹੜੀ ਉਹ ਖਜ਼ਾਨਾ ਪਿਆ, ਉਹ ਸਾਡੇ ਬਾਪ ਦੀ ਕਮਾਈ ਆ, ਸਾਡੀ ਕਮਾਈ ਆ, ਸਾਡੇ ਆਉਣ ਵਾਲੇ ਬੱਚਿਆਂ ਦੀ ਕਮਾਈ ਹੋਊਗੀ। ਔਰ ਜਿਹੜਾ ਕੋਈ ਮੰਜੇ ਤੇ ਬਿਮਾਰ ਪਿਆ, ਉਹਦੀ ਕਮਾਈ ਆ। ਜਿਹੜਾ ਅੱਜ ਦੁਨੀਆ ਛੱਡ ਗਿਆ, ਜਿਹਦਾ ਸ਼ਸਕਾਰ ਹੋ ਰਿਹਾ ਹੋਵੇ, ਇਹ ਉਹਦੀ ਕਮਾਈ ਆ, ਕਿਉਂਕਿ ਉਹ ਜਿਹੜੀਆਂ ਲੱਕੜਾਂ ਖਰੀਦੂਗਾ ਸ਼ਸਕਾਰ ਵਾਸਤੇ, ਉਹ ਵੀ ਟੈਕਸ ਪੈਣਾ, ਜਿਹੜਾ ਕੱਫਣ ਖਰੀਦੂਗਾ, ਉਹ ਤੇ ਵੀ ਟੈਕਸ ਪੈਣਾ, ਤੇ ਜਿਹੜਾ ਉਹਦੇ ਫੁੱਲ ਚੁਗਣ ਜਾਣਾ, ਉਹਦਾ ਵੀ ਟੈਕਸ ਪੈਣਾ, ਕਿਉਂਕਿ ਰਿਸ਼ਤੇਦਾਰਾਂ ਦੀ ਆਵਾਜਾਈ ਹੋਊਗੀ ਮੋਟਰਸਾਈਕਲਾਂ ਤੇ, ਕਾਰਾਂ ਜੀਪਾਂ ਤੇ, ਉਹ ਟੈਕਸ ਹੀ ਜਾਈ ਜਾਂਦਾ ਉਹਦੇ। ਫੇਰ ਜਿਹੜਾ ਉਹਦਾ ਭੋਗ ਪਊਗਾ, ਲੱਖਾਂ ਰੁਪਈਆ, ਹਜ਼ਾਰਾਂ ਰੁਪਈਆ ਭੋਗ ਤੇ ਲੱਗੂ, ਉਹ ਵੀ ਸਰਕਾਰ, ਉਹ ਵੀ ਟੈਕਸ ਦੇਣਾ ਉਹਨੇ। ਇਹ ਸਾਰਾ ਪੈਸਾ, ਇੱਥੇ ਮਰਿਆ ਪਿਆ ਬੰਦਾ ਟੈਕਸ ਦੇ ਰਿਹਾ, ਛੱਡੋ ਤੁਸੀਂ ਬਾਕੀ ਗੱਲਾਂ ਤਾਂ, ਇੱਥੇ ਮਰਿਆ ਪਿਆ ਬੰਦਾ ਟੈਕਸ ਦੇ ਰਿਹਾ, ਜਿਉਂਦੇ ਬੰਦੇ ਦੀ ਤਾਂ ਗੱਲ ਹੀ ਛੱਡ ਦਿਓ। ਤਾਂ ਇਹ ਪੈਸਾ ਉਹਨਾਂ ਲੋਕਾਂ ਦਾ, ਉਹਨਾਂ ਲੋਕਾਂ ਦਾ ਪੈਸਾ ਭਗਵੰਤ ਮਾਨ ਮੁੱਗਣੀ ਮਾਰ ਕੇ ਬੈਠਾ ਜਾਂ ਸੱਪ ਵਾਲੀ ਜਿਹੜੀ ਕਹਿ ਲਓ ਗੁੰਝਲੀ ਮਾਰ ਕੇ ਬੈਠਾ, ਨਾਗਵਾਲ ਮਾਰ ਕੇ ਬੈਠਾ, ਤਾਂ 2 ਸਾਲ ਹਲੇ ਹੋਰ ਬੈਠਾ। ਤੁਸੀਂ ਇਹ ਪੈਸਾ ਉਹਨਾਂ ਬੰਦਿਆਂ ਤੇ ਬਰਬਾਦ ਨਾ ਕਰੋ ਜਿਹੜੇ ਬੰਦੇ ਦਾਰੂ ਪੀ ਕੇ ਦੁਨੀਆ ਛੱਡ ਕੇ ਗਏ ਆ। ਪੈਸਾ ਉਹਨਾਂ ਦੇ ਪਰਿਵਾਰ ਨੂੰ ਚਾਹੀਦਾ, ਬਿਲਕੁਲ ਚਾਹੀਦਾ। 10 ਲੱਖ ਨਹੀਂ, 20 ਲੱਖ ਨਹੀਂ, 50 ਲੱਖ ਚਾਹੀਦਾ। ਕਿਉਂ ਚਾਹੀਦਾ? ਪਹਿਲੀ ਗੱਲ ਤਾਂ ਭਗਵੰਤ ਮਾਨ ਸਿਆਂ, ਤੈਨੂੰ ਅਸਤੀਫਾ ਦੇਣਾ ਚਾਹੀਦਾ। ਇੱਕ ਸ਼ਰਾਬ ਇੱਕ ਨਸ਼ਾ, ਇਹ ਸ਼ਰਾਬ ਨੇ ਕਈਆਂ ਦੇ ਘਰ ਪੱਟੇ ਆ, ਤੇਰਾ ਵੀ ਪਹਿਲਾ ਘਰ ਪੱਟਿਆ, ਦੂਜਾ ਵਿਆਹ ਤੇਰਾ ਤਾਂ ਹੋਇਆ। ਤਾਂ ਤੁਸੀਂ ਇਹ ਗੱਲ ਦਾ ਜਵਾਬ ਦਿਓ। ਅੱਜ ਉਹਨਾਂ ਮਾਵਾਂ ਦੇ ਪੁੱਤ, ਭੈਣਾਂ ਦੇ ਭਰਾ, ਘਰ ਵਾਲੀਆਂ ਦੇ ਘਰ ਵਾਲੇ, ਬੱਚਿਆਂ ਦੇ ਪਿਓ, ਕਈਆਂ ਦੇ ਦਾਦੇ ਇਸ ਦੁਨੀਆ ਤੋਂ ਜਾ ਚੁੱਕੇ ਆ। ਕਿੰਨੇ ਕੁ ਹਲੇ ਹੋਰ ਘਰ ਜਾਣਗੇ? ਕੀ ਜਿਹੜੀ ਪੰਜਾਬ ਦੇ ਵਿੱਚ ਜ਼ਹਿਰੀਲੀ ਸ਼ਰਾਬ ਵਿਕ ਰਹੀ ਆ, ਉਹਦਾ ਕਿਸੇ ਨੂੰ ਕੁਝ ਪਤਾ? ਕੁਝ ਨਹੀਂ ਪਤਾ। ਠੇਕੇਦਾਰਾਂ ਦੀ ਗੱਲ ਕਰੀਏ ਤਾਂ ਠੇਕੇਦਾਰ 31 ਮਾਰਚ ਤੋਂ ਪਹਿਲਾਂ ਪਹਿਲਾਂ ਸਰਕਾਰ ਦੇ ਗੋਡੀ ਲਾ ਕੇ ਬਹਿ ਜਾਂਦੇ ਆ। ਤਗੜਾ ਫੰਡ ਦੇ ਕੇ, ਤਗੜਾ ਟੈਕਸ ਦੇ ਕੇ ਤੁਹਾਡੇ ਕੋਲੋਂ ਠੇਕੇ ਲੈ ਜਾਂਦੇ ਆ। ਤਾਂ ਫਿਰ ਨਸ਼ਾ ਮੁਕਤ ਪੰਜਾਬ ਇੰਜ ਨਹੀਂ ਹੋਣਾ। ਜਿੰਨਾ ਚਿਰ ਸ਼ਰਾਬਾਂ ਵਾਲਿਆਂ ਤੋਂ ਟੈਕਸ ਤੇ ਫੰਡ ਲਿਆ ਜਾਊਗਾ, ਜਿੰਨਾ ਚਿਰ ਆਹ ਬਿਮਲ ਵਰਗੀਆਂ ਕੰਪਨੀਆਂ, ਰਾਜਸ਼੍ਰੀ ਵਰਗੀਆਂ ਜਾਂ ਬੀੜੀਆਂ, ਸਿਗਰਟਾਂ, ਕੂਲਿਪਾਂ, ਚੈਨੀ ਖੈਨੀਆਂ ਵਰਗੀਆਂ ਕੰਪਨੀਆਂ, ਫੈਕਟਰੀਆਂ ਤੋਂ ਕਮਿਸ਼ਨ ਲਿਆ ਜਾਊਗਾ, ਪੈਸਾ ਲਿਆ ਜਾਊਗਾ, ਇੱਕ ਉਦਾਹਰਨ ਦੇ ਰਿਹਾ ਹੁਣੇ, ਉਹਦੇ ਤੋਂ ਟੈਕਸ ਫੰਡ ਲਿਆ ਜਾਊਗਾ, ਤਾਂ ਫਿਰ ਮੈਨੂੰ ਨਹੀਂ ਲੱਗਦਾ ਕਿ ਇਹ ਨਸ਼ਾ ਮੁਕਤ ਜਾਂ ਸਾਡਾ ਦੇਸ਼ ਜਾਂ ਸਾਡਾ ਪੰਜਾਬ ਬਣ ਜਾਊਗਾ। ਤਾਂ ਬੇਨਤੀ ਇਹ ਆ ਭਰਾਵੋ, ਬਹੁਤ ਲੋਕ ਕਹਿਣਗੇ, "ਯਾਰ, ਉਹਨਾਂ ਨੂੰ ਗਰੀਬਾਂ ਨੂੰ 10-10 ਲੱਖ ਮਿਲੇ, ਤੈਨੂੰ ਕੀ ਆ?" ਬਈ ਮੈਨੂੰ ਕੀ ਹੋਣਾ? ਮੇਰੇ ਵੱਲੋਂ ਭਲਾ 20-20 ਲੱਖ ਦਿਓ, ਮੈਨੂੰ ਕੀ ਆ? ਪਰ ਉਹਨਾਂ ਬੰਦਿਆਂ ਤੋਂ ਦਵਾਉਣਾ ਚਾਹੀਦਾ ਸੀ ਜਿਨ੍ਹਾਂ ਦੀ ਜ਼ਹਿਰੀਲੀ ਸ਼ਰਾਬ ਸੀ। ਜੇ ਕਹਿੰਦੇ ਸੀ ਵੀ ਵਿਕਰਮਜੀਤ ਮਜੀਠੀਏ ਦੀ ਦਾਰੂ ਆ, ਤਾਂ ਵਿਕਰਮਜੀਤ ਮਜੀਠੀਏ ਦੇ ਸਬੂਤ ਕੱਢ ਕੇ ਬਾਂਹ ਮਰੋੜ ਕੇ ਉਹਦੇ ਪੈਸੇ ਦਵਾਉਂਦੇ ਵੀ ਦੇ ਪੈਸੇ ਇਹਨਾਂ ਪਰਿਵਾਰਾਂ ਨੂੰ। ਪਰ ਇੰਜ ਲੱਗਦਾ ਮਜੀਠੀਆ ਵੀ ਛੁੱਟ ਗਿਆ, ਭਗਵੰਤ ਮਾਨ ਵੀ ਛੁੱਟ ਗਿਆ, ਦਾਰੂ ਵੇਚਣ ਵਾਲੇ ਵੀ ਛੁੱਟ ਗਏ, ਜ਼ਹਿਰੀਲੀਆਂ ਵਾਲੇ ਵੀ ਛੁੱਟ ਗਏ ਤੇ ਪ੍ਰਸ਼ਾਸਨ ਵੀ ਛੁੱਟ ਗਿਆ। ਫਸੇ ਕੌਣ? ਫਸੇ ਪੰਜਾਬ ਦੇ ਲੋਕ। ਤੇ ਦੋ ਤਿੰਨ ਮੁਰਗੇ ਵੱਢ ਦਿੰਦੇ ਆ ਇਹ, ਕਾਂ ਟੰਗ ਦਿੰਦੇ ਆ, ਬਲੀ ਦੇ ਬੱਕਰੇ ਲੱਭ ਲੈਂਦੇ ਆ। ਜਿਵੇਂ ਕੋਈ DSP, ਕੋਈ SHO dismiss ਕਰ ਦਿੰਦੇ ਆ, ਡਿਸਮਿਸ ਤਾਂ ਕੀਤਾ ਨਹੀਂ, ਸਸਪੈਂਡ ਕੀਤਾ। ਬਹੁਤ ਥਾਵਾਂ ਤੇ ਜ਼ਹਿਰੀਲੀਆਂ ਸ਼ਰਾਬਾਂ ਚੱਲ ਰਹੀਆਂ, ਤਾਂ ਤੁਸੀਂ ਕੀ ਕਰੋਗੇ? ਇਹ ਵੀ ਜਵਾਬ ਦਿਓ। ਤਾਂ ਜਿਹੜੇ ਭਾਈ ਦਾਰੂਆਂ ਵੇਚਦੇ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਚੰਦ ਰੁਪਈਆਂ ਪਿੱਛੇ ਤੁਸੀਂ ਅਗਲੇ ਦਾ ਬੇੜਾ ਗਰਕ ਨਾ ਕਰਕੇ ਰੱਖ ਦਿਆ ਕਰੋ। ਜੇ ਤੁਸੀਂ ਵੇਚਣੀ ਮਰਨੀ ਆ, ਮੈਂ ਤਾਂ ਨਹੀਂ ਆਂਹਦਾ, ਜਦੋਂ ਸਰਕਾਰ ਤੁਹਾਡਾ ਸਾਥ ਦੇ ਰਹੀ ਹੈ, ਮੈਂ ਕੌਣ ਹੁੰਨਾ ਰੋਕਣ ਵਾਲਾ? ਜਦੋਂ ਸਰਕਾਰ ਨੇ ਤੁਹਾਨੂੰ ਬੇਰੁਜ਼ਗਾਰ ਕਰਤਾ, ਪੜ੍ਹੇ ਲਿਖੇ ਕਹਿੰਦੇ ਆ ਵੀ ਕਰਗੇ ਕੀ, ਤਾਂ ਤੁਸੀਂ ਇਹ ਕੰਮਾਂ ਨੂੰ ਪਏ ਆ। ਤੁਹਾਡੇ ਕੋਲ ਪਿਓ ਦਾਦਿਆਂ ਦਾ ਪੈਸਾ ਤਾਂ ਜੁੜਿਆ ਨਹੀਂ ਹੁੰਦਾ ਜਿਹੜਾ ਪੈਸੇ ਦੇ ਕੇ ਟਿਕਟ ਲੈ ਲਓ, ਜਾਂ ਤੁਸੀਂ MLA ਬਣ ਜਾਓ ਜਾਂ MLA ਦੇ ਨਾਲ ਰਹਿ ਪਓ ਫੰਡ ਦੇ ਕੇ। ਹੁਣ ਤੁਸੀਂ ਤੇ ਇਹ ਕੰਮ ਹੀ ਕਰੋਗੇ, ਤੁਹਾਥੋਂ ਕਰਾਇਆ ਜਾ ਰਿਹਾ। ਪਰ ਮੈਂ ਤੁਹਾਨੂੰ ਇਹ ਬੇਨਤੀ ਕਰਦਾ, ਮਾੜੀ ਦਾਰੂ ਨਾ ਵੇਚੋ। ਸਾਨੂੰ ਤਾਂ ਹਲੇ ਤੱਕ ਪਤਾ ਨਹੀਂ ਲੱਗਿਆ ਕੋਈ ਚਿੱਟੀ ਵੇਚੀ ਆ, ਬਸ ਜ਼ਹਿਰੀਲੀ, ਜ਼ਹਿਰੀਲੀ। ਉਹ ਯਾਰ, ਸਾਨੂੰ ਜਾਣਕਾਰੀ ਦਿਓ, ਉਹ ਕੌਣ ਵੇਚੀ ਜਾਂਦਾ? ਠੇਕਿਆਂ ਵਾਲੇ ਵੇਚੀ ਜਾਂਦੇ ਜਾਂ ਕਿਵੇਂ ਵੇਚੀ ਜਾਂਦੇ ਆ? ਤਾਂ ਝੋਨੇ ਵਾਲੇ ਛੁੱਟੇ ਤੇ ਪਰਾਲੀ ਵਾਲੇ ਫਸੇ, ਅਸੀਂ ਫਸ ਗਏ। ਆਏ ਵਾਰ ਪਰਾਲੀ ਵਾਲੇ ਫਸਦੇ ਆ, ਫਿਰ ਫਸ ਗਏ। ਦਿਓ ਸਾਡੇ ਕੋਲੋਂ। ਕਿਸੇ ਦਾ ਕੋਈ ਬੱਸ ਥੱਲੇ ਆ ਕੇ ਦੁਨੀਆ ਛੱਡ ਜੇ, ਉਹ ਹਰਜਾਨਾ ਘੱਟ ਤੇ ਸਰਕਾਰ ਜ਼ਿਆਦੇ ਦਿੰਦੀ ਹਰਜਾਨਾ। ਬਸ 2 ਲੱਖ ਦਿਓ, 3 ਲੱਖ ਦਿਓ। ਅੱਜ ਕੱਲ੍ਹ ਬੰਦਿਆਂ ਦੀ ਇਹਨਾਂ ਨੇ 2 ਲੱਖ, 3 ਲੱਖ ਰੁਪਈਆ ਤਾਂ ਇਹਨਾਂ ਨੇ ਮਨਿਆਦ ਰੱਖਤੀ ਆ। ਮੈਂ ਕਹਿੰਦਾ ਕਿਸੇ ਦਾ ਫਿਫੜਾ ਪਵਾਉਣਾ ਹੋਵੇ, ਕਹਿੰਦੇ ਉਹ ਵੀ ਲੱਖਾਂ ਰੁਪਈਆਂ ਦਾ। ਕਿਸੇ ਦਾ ਗੁਰਦਾ ਕਹਿੰਦੇ ਬਦਲਵਾਉਣਾ ਹੋਵੇ ਬੰਦੇ ਦੇ ਅੰਦਰੋਂ, ਕਹਿੰਦੇ ਉਹ ਵੀ 6-7 ਲੱਖ ਰੁਪਈਆ ਲੱਗ ਜਾਂਦਾ। ਕਿਸੇ ਦੇ ਦਿਲ ਦੀ ਸਰਜਰੀ ਕਰਾਉਣੀ ਹੋਵੇ, ਕਿਸੇ ਦੇ ਦਿਲ ਨੂੰ ਕੋਈ ਸਟੰਟ ਵਗੈਰਾ ਪਾਉਣਾ ਹੋਵੇ, ਉਹ ਵੀ 4 ਲੱਖ ਲੱਗ ਜਾਂਦਾ। ਉਹ ਅੰਦਰਲੇ ਦਿਲ ਦੇ ਪੁਰਜ਼ਿਆਂ ਦੇ ਜਿਹੜੇ ਅੰਦਰਲੇ ਪੁਰਜ਼ੇ ਆ, ਡਾਕਟਰਾਂ ਨੇ ਲੱਖਾਂ ਰੁਪਈਆ ਫੀਸ ਹੀ ਰੱਖੀ ਆ। ਇਹਨਾਂ ਨੇ ਸਾਰੇ ਬੰਦੇ ਦੀ 2-3 ਲੱਖ ਰੁਪਈਆ ਫੀਸ ਰੱਖਤੀ ਵੀ ਚੱਕੋ ਭਾਈ, ਬੰਦਾ ਮਰ ਗਿਆ, 3 ਲੱਖ ਲਓ। ਬਸ ਆਹ ਕੰਮ ਚੱਲੇ ਪਏ ਆ, ਇਹਨਾਂ ਲੋਕਾਂ ਨੂੰ ਨਾ ਉਹ ਕਰੋ। ਤਾਂ ਭਾਈ ਮੇਰੀ ਗੱਲ ਦਾ ਗੁੱਸਾ ਨਾ ਕਰੋ ਜੇ ਜਿਨ੍ਹਾਂ ਦੇ ਪਰਿਵਾਰ ਗਏ ਆ। ਤੇ ਜਿਹੜੀ ਭਾਈ ਦੋ ਚੰਦ ਰੁਪਈਆਂ ਪਿੱਛੇ ਆਹ ਚਿੱਟੀ ਦਾਰੂ ਪੀ ਜਾਂਦੇ ਆ ਜਾਂ ਗੰਦੀ ਦਾਰੂ ਪੀ ਰਹੇ ਆ, ਉਹ ਆਪਦੇ ਬੱਚਿਆਂ ਵੱਲ ਝਾਤੀ ਮਾਰ ਲਓ, ਤਾਂ ਤੁਹਾਡੇ ਬੱਚੇ ਰੁਲ ਜਾਣਗੇ। 10-10 ਲੱਖ ਰੁਪਈਆ ਮਿਲ ਗਿਆ, ਚਲੋ ਧੰਨਵਾਦ ਆ, ਪਰ ਉਹਨਾਂ ਤੋਂ ਦਵਾਇਆ ਜਾਂਦਾ ਜਿਹੜੇ ਬੰਦਿਆਂ ਦੇ ਜਿਨ੍ਹਾਂ ਨੇ ਨੁਕਸਾਨ ਕੀਤਾ, ਉਹਨਾਂ ਨੂੰ ਵੀ ਪਤਾ ਲੱਗਦਾ ਵੀ ਨੁਕਸਾਨ ਹੈ ਕੀ ਚੀਜ਼ ਆ। ਪਰ ਉਹਨਾਂ ਦੇ ਬੱਚਿਆਂ ਨੂੰ ਮਾਂ-ਬਾਪ ਜਿਹੜਾ ਕਹਿ ਲਓ ਪਿਓ ਨਹੀਂ ਮਿਲਣਾ, ਕਿਸੇ ਨੂੰ ਭਰਾ ਨਹੀਂ ਮਿਲਣਾ, ਕਿਸੇ ਨੂੰ ਘਰ ਵਾਲਾ ਨਹੀਂ ਮਿਲਣਾ। ਤੁਹਾਡੇ ਘਰ ਉੱਜੜ ਗਏ ਆ, ਇਸ ਚੀਜ਼ ਦਾ ਸਾਨੂੰ ਬਹੁਤ ਅਫਸੋਸ ਆ। ਤੇ ਇਹ ਉੱਜੜੀ ਜਾਣੇ ਆ, ਕਦੇ ਕਿਸੇ ਦਾ ਉੱਜੜ ਜਾਣਾ, ਕਦੇ ਕਿਸੇ ਦਾ ਉੱਜੜ ਜਾਣਾ, ਕਿਹੜਾ ਬਚਣਾ ਇੱਥੇ ਕੁਛ। ਜਿੰਨਾ ਚਿਰ ਸਰਕਾਰ ਬਿਜ਼ਨਸਮੈਨਾਂ ਦੇ ਗੋਡੀ ਲੱਗ ਕੇ ਬੈਠੂਗੀ, ਓਨਾ ਚਿਰ ਭਰਾਵੋ ਤੁਹਾਡੇ ਹਾਲ ਇਹੀ ਰਹਿਣਗੇ। ਪਹਿਲਾਂ ਵਾਲੇ ਅੰਗਰੇਜ਼ਾਂ ਦੇ ਗੋਡੀ ਲੱਗੇ ਸੀ, ਸਾਡੇ ਉਦੋਂ ਪਹਿਲਾਂ ਵਾਲੇ ਰਾਜਿਆਂ ਦੇ ਗੋਡੀ ਲੱਗੇ ਸੀ, ਹੁਣ ਵਾਲੇ ਸਾਡੇ ਮੰਤਰੀ ਬਿਜ਼ਨਸਮੈਨਾਂ ਦੇ ਗੋਡੀ ਲੱਗੇ ਆ, ਤਾਂ ਤੁਹਾਡੇ ਕੁਛ ਨਹੀਂ ਕਰ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਭਾਈ ਮੈਂ ਕੁਝ ਗਲਤ ਕਹਿਤਾ ਹੋਵੇ, ਉਹਦੇ ਵਾਸਤੇ ਦੋਨੇ ਹੱਥ ਜੋੜ ਕੇ ਸਿਰ ਨਿਵਾ ਕੇ ਮਾਫੀ ਚਾਹੁੰਦੇ।